ਇਹਦੇ 'ਚ ਪੱਤਰਕਾਰਤਾ ਬਹੁਤ ਬੜਾ ਰੋਲ ਅਪਣਾ ਸਕਦੀ ਹੈ। ਇੱਕ ਆ ਜਿਹੜੇ ਆ ਗਏ ਨਾ, ਉਹ ਠੂਠਾ ਜਿਹਾ ਲੈ ਕੇ ਹਰ ਕੋਈ ਖੜਾ ਹੋ ਜਾਂਦਾ। ਮੈਂ ਇਸੇ ਕਰਕੇ ਮੇਰਾ ਆਮ ਦਿਮਾਗ 'ਚ ਰਹਿੰਦਾ ਕਿ ਵੀ ਜਿਹੜੇ ਪੱਤਰਕਾਰ ਸਟੈਂਡਰਡ ਦੇ ਆ ਨਾ, ਉਹਨਾਂ ਨਾਲ ਹੀ ਗੱਲ ਕੀਤੀ ਜਾਵੇ। ਆ ਹੁਣ ਤੁਹਾਨੂੰ ਮੈਂ ਇੱਕ ਘਟਨਾ ਦੱਸਦਾ, ਤੁਸੀਂ ਖੁਦ ਹੈਰਾਨ ਹੋ ਜਾਓਗੇ। ਮੈਂ ਬਿ- ਬਿਸਤਰ 'ਚ ਪਿਆ, ਮੈਂ ਉੱਠਿਆ ਵੀ ਨਹੀਂ। ਜੇ ਮੈਨੂੰ ਕਿਸੇ ਨੇ ਕਿਹਾ ਕਿ ਵੀ ਸਾਨੂੰ ਇੰਟਰਵਿਊ ਦਿਓ, ਮੈਂ ਨਹੀਂ ਦਿੱਤੀ ਪਿਛਲੇ ਅੱਠ ਮਹੀਨੇ ਤੱਕ। ਮੇਰੀ ਇੱਕ ਇੰਟਰਵਿਊ ਅਖਬਾਰ ਦੇ ਵਿੱਚ ਲੱਗੀ ਹੋਈ, ਮੈਂ ਉਹਦਾ ਪੱਤਰਕਾਰ ਦਾ ਨਾਂ ਤਾਂ ਨਹੀਂ ਲੈਣਾ। ਫਿਰ ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਯਾਰ ਇਹ ਕਿਸ ਤਰ੍ਹਾਂ ਦੇ ਪੱਤਰਕਾਰ ਹੋ ਤੁਸੀਂ? ਇਹ ਆਪਣੇ ਆਪ ਹੀ ਮੈਂ ਤਾਂ ਕੋਈ ਇੰਟਰਵਿਊ ਦਿੱਤੀ ਨਹੀਂ, ਇਹ ਤੁਸੀਂ ਕਿੱਦਾਂ ਲਾਤੀ? ਹੁਣ ਮੈਂ ਐਫ ਆਈ ਆਰ ਕਰਵਾਵਾਂ, ਮੈਂ ਕਿਹਾ ਉਹ ਵੀ ਅੱਛਾ ਨਹੀਂ ਲੱਗਣਾ। ਫਿਰ ਖੈਰ ਉਹਨੇ ਹਟਾਤੀ ਕਿ ਮੈਂ ਆਹ ਕਿਹਾ ਕਿ ਪੁਰਾਣੇ ਲੋਕਾਂ ਨੂੰ ਪੁੱਛਦੇ ਨਹੀਂ ਪਾਰਟੀ 'ਚ, ਨਵਿਆਂ ਨੂੰ ਪੁੱਛਦੇ ਨਹੀਂ। ਨਾ ਮੈਂ ਪੁਰਾਣਿਆਂ ਦੀ ਗੱਲ ਕੀਤੀ, ਨਾ ਮੈਂ ਨਵਿਆਂ ਦੀ ਗੱਲ ਕੀਤੀ, ਨਾ ਮੇਰੇ ਮਨ 'ਚ ਕੋਈ ਐਸੀ ਗੱਲ ਆ। ਠੀਕ ਹੈ, ਇਸ ਤਰ੍ਹਾਂ ਦੇ ਪੱਤਰਕਾਰਾਂ ਨੂੰ ਤੁਸੀਂ ਵੀ ਡਿਸਕਰੇਜ ਕਰੋ, ਕਿਉਂਕਿ ਪੱਤਰਕਾਰਤਾ ਜਿਹੜੀ ਆ ਲੋਕਤੰਤਰ ਦਾ, ਡੈਮੋਕ੍ਰੇਸੀ ਦਾ ਇੱਕ ਪਿਲਰ ਆ। ਜੇ ਡੈਮੋਕ੍ਰੇਸੀ ਅਸੀਂ ਸਟਰੈਂਥਨ ਕਰਨੀ ਆ, ਸਹੀ ਰਸਤੇ ਤੇ ਲੈ ਕੇ ਜਾਣਾ, ਸਹੀ ਦਿਸ਼ਾ ਦੇਣੀ ਆ, ਤੇ ਉਹਦੇ ਲਈ ਸਾਨੂੰ ਪੱਤਰਕਾਰਤਾ ਦੇ ਵਿੱਚ ਵੀ ਜਿਹੜਾ ਹੈਗਾ ਨਿਆਂ ਕਰਨ ਵਾਲੇ ਲੋਕ ਔਰ ਇਮਾਨਦਾਰੀ ਨਾਲ ਖੜੇ ਹੋਣ ਵਾਲੇ ਲੋਕ ਉਹ ਚਾਹੀਦੇ ਆ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਮਾਜ 'ਚ ਆ ਰਹੀਆਂ ਨੇ, ਇੱਕ ਬਹੁਤ ਬੜੀ ਗਿਰਾਵਟ ਆ ਰਹੀ ਹੈ। ਔਰ ਮੈਂ ਅੱਜ ਤੁਹਾਡੇ ਸਾਹਮਣੇ ਇਸ ਕਰਕੇ ਸਪੈਸ਼ਲ ਚੀਜ਼ ਰੱਖੀ ਹੈ ਕਿ ਵੀ ਜੇ ਅ, ਤੁਹਾਡੇ 'ਚ ਕੋਈ ਲੋਕ ਸਮਾਜ ਸੇਵਾ ਲਈ ਤਾਂ ਆਉਂਦੇ ਨੇ ਇਹ ਪੱਤਰਕਾਰਤਾ 'ਚ, ਹੋਰ ਤਾਂ ਕੋਈ ਗੱਲ ਨਹੀਂ ਹੈ। ਔਰ ਜਿੰਨਾ ਮੇਰਾ ਖਿਆਲ ਇਹਨਾਂ ਨੇ ਅ, ਅੱਜ ਸਮਾਜ ਦੀ ਜਿੰਨੇ ਸੰਘਰਸ਼ ਪੱਤਰਕਾਰ ਕਰ ਰਹੇ ਆ, ਦੂਸਰਾ ਕੋਈ ਨਹੀਂ ਕਰਦਾ। ਔਰ ਹੁਣ ਜਿਹੜੇ ਇਹ ਆ ਗਏ, ਇਹਨਾਂ ਦਾ ਤਾਂ ਕੋਈ ਸਮਝ ਹੀ ਨਹੀਂ ਹੈ। ਕਿਸੇ ਨੂੰ ਸੁਖਬੀਰ ਪੰਜਾਹ ਪੰਜਾਹ ਹਜ਼ਾਰ ਤੇ ਰੱਖ ਲੈਂਦਾ, ਕਿਸੇ ਨੂੰ ਕੋਈ, ਪਰ ਉਹ ਮੇਨ ਅਖਬਾਰਾਂ ਦੇ, ਮੇਨ ਟੀਵੀ ਦੇ ਨਹੀਂ ਹੁੰਦੇ, ਪਰ ਆ ਕੇ ਖਰਾਬ ਜ਼ਰੂਰ ਕਰਦੇ ਆ। ਉਹਨਾਂ ਤੋਂ ਵੀ ਸੁਚੇਤ ਰਹਿਣ ਦੀ ਜ਼ਰੂਰਤ ਆ। ਮੈਂ ਇਸ ਕਰਕੇ ਇਹ ਗੱਲ ਕਹੀ ਹੈ। ਬਾਕੀ ਹੁਣ ਤੁਸੀਂ ਮੇਰੇ ਤੋਂ ਕੁਝ ਪੁੱਛਣਾ ਤਾਂ
ਪਿਛਲੇ ਦਿਨੀ ਸਰਕਾਰ, ਪੰਜਾਬ ਸਰਕਾਰ ਨੇ ਵੀ ਪੱਤਰਕਾਰਾਂ ਦੇ ਪਰਚੇ ਦਰਜ ਕੀਤੇ ਹੈ, ਲੋਕਾਂ ਨੇ ਸਾਥ ਦਿੱਤਾ ਹੈਗਾ। ਬੀਜੇਪੀ ਦਾ ਕੀ ਸਟੈਂਡ?
ਹਾਂਜੀ,
ਪੱਤਰਕਾਰਾਂ ਦੇ ਵੀ ਪੰਜਾਬ ਸਰਕਾਰ ਨੇ ਪਰਚੇ ਦਰਜ ਕੀਤੇ ਹੈਗੇ, ਲੋਕਾਂ ਨੇ ਸਾਥ ਦਿੱਤਾ ਹੈ, ਬੀਜੇਪੀ ਦਾ ਕੀ ਸਟੈਂਡ ਹੈ ਉੱਥੇ?
ਹਾਂ, ਬੀਜੇਪੀ ਪੱਤਰਕਾਰਾਂ ਦੇ ਨਾਲ ਆ, ਪੱਤਰਕਾਰਾਂ ਦੇ ਨਾਲ ਆ।